ਹਾਂਜੀ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ Gurudwara ਹਰੀਆਂ ਵੇਲਾਂ। ਆਇਓ ਦਰਸ਼ਨ ਕਰਦੇ ਹਾਂ Gurudwara ਹਰੀਆਂ ਵੇਲਾਂ ਸਾਹਿਬ ਜੀ ਦੇ। ਪਹਿਲਾਂ ਸਰੋਵਰ ਸਾਹਿਬ ਜਾਵਾਂਗੇ। ਇਹ ਸਰੋਵਰ ਸਾਹਿਬ ਆ। ਪਹਿਲਾਂ ਅੰਦਰ ਸਰੋਵਰ ਸਾਹਿਬ ਦੇ ਦਰਸ਼ਨ ਕਰਦੇ ਹਾਂ, ਉਸ ਤੋਂ ਬਾਅਦ Gurudwara ਸਾਹਿਬ ਜਾਵਾਂਗੇ। ਇਹ Gurudwara ਸ਼੍ਰੀ ਗੁਰੂ ਹਰ ਰਾਏ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਹੈ। ਇੱਧਰ ਮੌਂਕੀ ਦੇ ਦਰਸ਼ਨ ਕਰੋ, ਤਿੰਨ ਮੌਂਕੀ ਸੀਗੇ। ਲਓ ਜੀ, ਇੱਧਰ ਅਸੀਂ ਆ ਗਏ Gurudwara ਸਾਹਿਬ। ਸਰੋਵਰ ਸਾਹਿਬ ਇੱਕ ਪਾਸੇ, Gurudwara ਸਾਹਿਬ ਦੂਸਰੇ ਪਾਸੇ। ਸਰੋਵਰ ਸਾਹਿਬ ਤੋਂ ਤੁਹਾਨੂੰ ਦਰਸ਼ਨ ਕਰਾਉਂਦੇ Gurudwara ਸਾਹਿਬ ਦੇ। ਹੁਣ ਨਾਲ ਨਾਲ ਸਾਡੇ ਦਰਸ਼ਨ ਕਰਦੇ ਜਾਈਓ Gurudwara ਸਾਹਿਬ ਦੇ। ਗੁਰਦੁਆਰੇ ਦਾ ਨਾਮ ਹੈ ਹਰੀਆਂ ਵੇਲਾਂ। ਇਹ Gurudwara ਸ਼੍ਰੀ ਗੁਰੂ ਹਰ ਰਾਏ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਹੈ। ਇੱਥੇ ਸ਼੍ਰੀ ਹਰ ਰਾਏ ਸਾਹਿਬ ਜੀ 3 ਦਿਨ ਰਹੇ ਸੀਗੇ। ਤੇ ਘੋੜੇ ਤੇ ਆਏ ਸੀ ਤੇ ਇਹਦਾ ਇਤਿਹਾਸ ਇਹ ਹੈ ਕਿ ਜਦੋਂ ਘੋੜੇ ਤੇ ਆਏ ਸੀ ਤੇ ਇੱਥੇ ਪ੍ਰਜਾਪਤੀ ਨਾਮ ਦਾ ਵਿਅਕਤੀ ਰਹਿੰਦਾ ਸੀ ਤੇ ਉਹਨੇ ਘੋੜੇ ਨੂੰ ਇੱਥੇ ਜਿਹੜਾ ਗਏ ਨੇ।
ਵਾ, ਇਹ ਵੇਲਾਂ ਪੱਟ ਕੇ ਤੇ ਘੋੜੇ ਨੂੰ ਖਿਲਾਤੀਆਂ ਸੀ ਤੇ ਘੋੜਾ ਬੜਾ ਖੁਸ਼ ਹੋਇਆ ਸੀ। ਤੇ ਗੁਰੂ ਹਰਰਾਏ ਸਾਹਿਬ ਜੀ ਕਹਿੰਦੇ ਸੀ ਕਿ ਤੂੰ ਕੀ ਇਹਨਾਂ ਨੂੰ ਪਾਇਆ ਘੋੜੇ ਨੂੰ, ਤੇ ਘੋੜਾ ਤੈਨੂੰ ਕਾਹਤੇ ਆਇਆ ਉਹ ਦਰਖਤ ਵੇਲਾਂ ਆ। ਤੇ ਗੁਰੂ ਸਾਹਿਬ ਨੇ ਕਿਹਾ ਸੀ ਕਿ ਤੂੰ ਇਹਨੂੰ ਕੀ ਪਾਇਆ ਵਾ, ਘੋੜਾ ਇੰਨਾ ਤੇਰੇ ਤੋਂ ਖੁਸ਼ ਵਾ। ਤੇ ਉਹਨੇ ਕਿਹਾ ਸੀ ਕਿ ਮੇਰੇ ਘਰ 'ਚ ਹਰੀਆਂ ਵੇਲਾਂ ਹੋਈਆਂ ਸੀ, ਉਹਦੀਆਂ ਜੜ੍ਹਾਂ ਪੱਟ ਕੇ ਪਾਈਆਂ ਆ। ਤੇ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਇਹ ਵੇਲਾਂ ਜੋ ਸਦਾ ਹਰੀਆਂ ਹੀ ਰਹਿਣਗੀਆਂ। ਤੇ ਇਸ ਤੋਂ ਹੀ ਨਾਂ ਪਿਆ ਹਰੀਆਂ ਵੇਲਾਂ। ਦਰਸ਼ਨ ਕਰੋ ਮਹਾਰਾਜ ਜੀ ਦੇ। ਇੱਧਰ ਸ਼ਹਿਰਕ ਚੀਂ ਚੀਂ ਕਰਕੇ ਪ੍ਰਸ਼ਾਦ ਮੰਗਦੀ ਪਈ ਸੀਗੀ। ਹਾਂਜੀ ਜੀ, ਇੰਨੀ ਸਾਡੀ ਵੀਡੀਓ ਸੀ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਜ਼ਰੂਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਦੇਖਣ ਵਾਸਤੇ।